ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਹਾਲਚਾਲ ਜਾਣਨ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਪਹੁੰਚੇ ਨੇ। ਤਾਂ ਲੰਬੀ ਦੇ ਪਿੰਡ ਸਿੰਘੇਵਾਲਾ ਦੇ ਵਿੱਚ ਪਟਾਕਾ ਫੈਕਟਰੀ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਦੇ ਚਲਦਿਆਂ ਪੰਜ ਮਜ਼ਦੂਰਾਂ ਦੀ ਜਾਨ ਚਲੀ ਗਈ ਤੇ ਸਤਾਈ ਤੋਂ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਉਹਨਾਂ ਦਾ ਹਾਲਚਾਲ ਜਾਣਨ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਪਹੁੰਚੇ ਨੇ। ਅੰਮ੍ਰਿਤਾ ਦਾ ਕਹਿਣਾ ਹੈ ਕਿ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਕੰਮ ਕਰ ਰਹੇ ਨੇ, ਪਰ ਯੂਪੀ ਬਿਹਾਰ ਤੋਂ ਲੋਕ ਪੰਜਾਬ ਦੇ ਨੂੰ ਹੀ ਵਿਦੇਸ਼ ਸਮਝਦੇ ਨੇ ਤੇ ਇੱਥੇ ਆ ਕੇ ਮਜ਼ਦੂਰੀ ਕਰਦੇ ਨੇ, ਤੇ ਅਜਿਹੀ ਹਾਲਤ ਦੇ ਵਿੱਚ ਇਹਨਾਂ ਦੇ ਨਾਲ ਜੋ ਹੋਇਆ ਹੈ, ਉਹ ਬੇਹੱਦ ਮੰਦਭਾਗਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜ ਦੀ ਜਾਨ ਜਾ ਚੁੱਕੀ ਹੈ, ਉਨੱਤੀ ਦੇ ਕਰੀਬ ਹਸਪਤਾਲ ਦੇ ਵਿੱਚ ਦਾਖਲ ਨੇ। ਤਾਂ ਸਾਡੀ ਸਰਕਾਰ ਨੂੰ ਜ਼ਖਮੀਆਂ ਅ, ਦਾ ਇਲਾਜ ਵੀ ਕਰਵਾਉਣਾ ਚਾਹੀਦਾ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ।
ਕੀ ਕਹਿਣਾ ਚਾਹੁੰਦੇ ਹੋ? ਅੱਜ ਏਮਸ ਹਸਪੀਟਲ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਬੁਰਾ ਹਾਲ ਹੈ, ਇੰਨਾ ਦਰਦਨਾਕ ਤੇ ਇੰਨਾ ਦੁਖਦਾਈ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਆਮ ਬੱਚੇ ਰੋਜ਼ ਕੈਨੇਡਾ ਦੇ ਜਹਾਜ਼ ਚੜ੍ਹਦੇ ਆ, ਕੋਈ ਨਿਊਜ਼ੀਲੈਂਡ ਜਾਂਦਾ, ਕੋਈ ਕਿਸੇ ਦੇਸ਼ ਜਾਂਦਾ। ਸੋ ਯੂਪੀ ਵਾਲੇ ਜਿਹੜੇ ਨੌਜਵਾਨ ਮੁੰਡੇ ਹੈ, ਉਹ ਆਪਦੀ ਜ਼ਿੰਦਗੀ ਦਾ ਫਿਊਚਰ ਵੇਖਦੇ ਹੋਏ ਪੰਜਾਬ ਚ ਆਉਂਦੇ ਆ, ਠੀਕ ਹੈ? ਉਹਨਾਂ ਦੇ ਲਈ ਤਾਂ ਪੰਜਾਬ ਪਰਦੇਸ ਹੈ। ਪਰ ਮੈਂ ਇਹ ਵੇਖਿਆ ਕਿ ਕੱਲ੍ਹ ਦੇ ਪੇਸ਼ੈਂਟਸ ਦਾਖਲ ਹੈ, ਹਜੇ ਤੱਕ ਕੋਈ ਪਾਣੀ ਮੰਗ ਰਿਹਾ ਸੀ, ਕੋਈ ਖਾਣ ਨੂੰ ਬੇਸਿਕ, ਕੱਲ੍ਹ ਦੇ ਭੁੱਖੇ ਹੈ, ਖਾਧਾ ਕੁਛ ਨਹੀਂ। ਉਨੱਤੀ ਪੇਸ਼ੈਂਟਸ ਹੈ। ਡਾਕਟਰਸ ਆਪਦੇ ਵੱਲੋਂ ਜੋ ਕਰ ਸਕਦੇ ਆ ਕਰ ਰਹੇ ਆ, ਕੋਈ ਉਸ ਗੱਲ 'ਚ ਸ਼ੱਕ ਨਹੀਂ ਗਾ, ਪਰ ਮੈਂ ਇਹ ਕਹਿ ਰਹੀ ਹਾਂ ਕਿ ਸਰਕਾਰ ਦੇ ਵੱਲੋਂ ਕੋਈ ਅਰੇਂਜਮੈਂਟ ਨਹੀਂ ਕੀਤਾ ਗਿਆ। ਹੁਣੇ ਮੈਂ ਬਾਦਲ ਅਹ, ਜਿੱਥੇ ਉਹ ਵੀਹ ਪੇਸ਼ੈਂਟਸ ਉੱਥੇ ਦਾਖਲ ਹੈ, ਉੱਥੇ ਜਾ ਕੇ ਆਈ ਹਾਂ, ਤਾਂ ਉੱਥੇ ਮੈਂ ਦੇਖਿਆ ਕਿ ਉਹਨਾਂ ਦੀਆਂ ਬੇਸਿਕ ਡਰੈਸਿੰਗਸ ਨਹੀਂ ਸੀ ਹੋਈਆਂ ਹੋਈਆਂ। ਕੱਲ੍ਹ ਰਾਤ ਦਾ ਐਕਸੀਡੈਂਟ ਹੋਇਆ ਵਾ, ਕੋਈ ਬੇਸਿਕ ਡਰੈਸਿੰਗਸ ਨਹੀਂ ਹੋਈਆਂ ਹੋਈਆਂ, ਕੋਈ ਪੇਸ਼ੈਂਟਸ ਦੀ ਦੇਖਭਾਲ ਦੇ ਵਿੱਚ ਕੋਈ ਉੱਤਾ ਨਹੀਂ ਕੀਤਾ ਜਾ ਰਿਹਾ, ਕੋਈ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਜੀ, ਕੋਈ ਦਰਦ ਦਾ ਕੋਈ ਹੱਲ ਨਹੀਂ ਹੋ ਰਿਹਾ। ਮਤਲਬ ਇੰਨੀ ਇੰਨੀ ਦਰਦਨਾਕ ਸਥਿਤੀ ਹੈ। ਇਹ ਇਕੱਲੇ ਇਕੱਲੇ ਮਜ਼ਦੂਰ ਹੈ ਵਿਚਾਰੇ, ਇੱਥੇ ਪਟਾਕਾ ਫੈਕਟਰੀ 'ਚ ਕੰਮ ਕਰਨ ਆਏ ਹੋਏ ਸੀ। ਕੋਈ ਇਹਨਾਂ ਦਾ ਪਰਿਵਾਰ ਇਹਨਾਂ ਦੇ ਕੋਲ ਨਹੀਂ, ਕੋਈ ਮਾਂ-ਬਾਪ ਨਹੀਂ ਕੋਲੇ, ਵਿਚਾਰੇ ਇਕੱਲੇ ਇਕੱਲੇ ਆਏ ਹੋਏ ਹੈ ਕਮਾਈ ਕਰਨ ਦੇ ਲਈ। ਤਾਂ ਮੈਨੂੰ ਲੱਗਦਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਬੱਚਿਆਂ ਦੀ ਦੇਖਭਾਲ ਕਰਨ ਦੀ। ਔਰ ਜਿਹੜੇ ਪੰਜ ਗਰੀਬ ਮਜ਼ਦੂਰਾਂ ਨੇ ਜਾਨ ਗਵਾਤੀ, ਰਾਤ ਨੂੰ ਸੁੱਤੇ ਪਿਆਂ ਨੇ, ਰਾਤ ਨੂੰ ਸੁੱਤੇ ਪਏ ਸੀ, ਬਲਾਸਟ ਹੋ ਗਿਆ ਫੈਕਟਰੀ ਦੇ ਵਿੱਚ, ਉਹ ਪੰਜੇ ਉਸੇ ਵੇਲੇ ਹੀ ਮੁੱਕ ਗਏ, ਬਲਾਸਟ ਹੋਣ ਦੇ ਮੌਕੇ ਹੀ ਖਤਮ ਹੋ ਗਏ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਦੀ, ਔਰ ਜਿੰਨੇ ਪੇਸ਼ੈਂਟਸ ਦਾਖਲ ਹੈ ਉਹਨਾਂ ਦੀ ਇਲਾਜ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਔਰ ਇਹਨਾਂ ਸਿਆਸੀ ਗੱਲਾਂ ਤੋਂ ਪਾਸੇ ਉੱਠ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਹਿਊਮੈਨੀਟੇਰੀਅਨ ਗਰਾਊਂਡਸ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਹਿਊਮੈਨੀਟੇਰੀਅਨ ਗਰਾਊਂਡਸ ਤੇ ਕਿਰਪਾ ਕਰਕੇ ਜ਼ਮੀਨੀ ਲੈਵਲ ਤੇ ਉੱਤਰ ਕੇ ਆ ਕੇ ਵੇਖੋ ਕਿ ਇਹਨਾਂ ਪੇਸ਼ੈਂਟਸ ਦਾ ਹਾਲ ਕੀ ਹੈ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਇਨਸਾਨੀਅਤ ਦੇ ਤੌਰ ਤੇ ਇਹਨਾਂ ਦਾ ਖਿਆਲ ਰੱਖਣਾ। ਪੰਜਾਬ ਲੋਕਾਂ ਨੂੰ ਰਜਾਉਣ ਵਾਸਤੇ ਜਾਣਿਆ ਜਾਂਦਾ ਹੈ, ਪੰਜਾਬ ਅੰਨ ਪੈਦਾ ਕਰਦਾ ਤੇ ਸਾਰੀ ਦੁਨੀਆ ਨੂੰ ਰਜਾਇਆ ਪੰਜਾਬ ਨੇ। ਅੱਜ ਜਦੋਂ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ, ਇੰਨਾ ਦੁਖਦਾਈ ਬਲਾਸਟ, ਇੰਨਾ ਵੱਡਾ ਮੇਜਰ ਬਲਾਸਟ ਹੋਇਆ, ਉਨੱਤੀ ਪੇਸ਼ੈਂਟਸ ਦਾਖਲ ਹੈ, ਗਰੀਬ ਮਜ਼ਦੂਰ ਦਾਖਲ ਹੈ, ਕਿਸੇ ਨੂੰ ਹਾਲੇ ਤੱਕ ਰੋਟੀ ਨਹੀਂ ਮਿਲੀ।
ਮੈਮ, ਖੁੱਡੀਆਂ ਸਾਹਿਬ ਆਏ ਸੀਗੇ, ਅਹ, ਜੇਰੇ ਇਲਾਜ ਜਿੰਨੇ ਵੀ ਹੈਗੇ ਹੈਗੇ ਉਹਨਾਂ ਦਾ ਆਪਰੇਸ਼ਨ ਜਿਹੜਾ ਦੱਸਿਆ ਜਾ ਰਿਹਾ ਉਹ ਵੀ ਕੀਤਾ ਜਾਵੇਗਾ।
ਤੇ ਇਹ ਉਹਨਾਂ ਕੋਲ
ਕੁਝ ਅਮਾਉਂਟ ਦੇ ਕੇ ਜਾ ਰਹੇ ਨੇਗੇ, ਢਾਈ ਢਾਈ ਲੱਖ ਰੁਪਏ ਦੱਸਿਆ ਜਾ ਰਿਹਾ ਹੈਗਾ, ਪਰ ਜਿਹੜਾ ਮਾਲਕ ਹੈਗਾ ਫੈਕਟਰੀ, ਉਹਦੇ ਕੋਲ ਕਾਗਜ਼ ਪੱਤਰ ਪ੍ਰੋਪਰ ਪੂਰੇ ਨਹੀਂ ਸੀਗੇ ਤੇ
ਗੈਰ ਕਾਨੂੰਨੀ ਹੈ।
ਲਾਇਸੈਂਸ ਨਹੀਂ ਸੀਗਾ।
ਲੰਬੇ ਟਾਈਮ ਤੋਂ ਉਹ ਜਿਹੜਾ ਕਿ ਫੈਕਟਰੀ ਚਲਾ ਰਿਹਾ ਸੀਗਾ। ਪੰਜਾਹ ਜਿਹੜੇ ਕਿ ਮਜ਼ਦੂਰ ਸੀ, ਉਹਦੇ ਵਿੱਚ ਛੋਟੇ ਛੋਟੇ ਉਮਰ ਦੇ ਵੀ ਬੱਚੇ ਸੀਗੇ, ਉਹ ਵੀ ਕਿਤੇ ਨਾ ਕਿਤੇ ਜ਼ਖਮੀ ਹੈ, ਪਰ ਉਹਦੇ ਕਿਸ ਤਰ੍ਹਾਂ ਦੀ ਕਾਰਵਾਈ?
ਮੈਂ ਇਹ ਕਹਿੰਦੀ ਹਾਂ ਕਿ ਸਰਕਾਰ ਸੁੱਤੀ ਪਈ ਹੈ। ਸਰਕਾਰ ਨੂੰ ਨਹੀਂ ਇਹ ਪਤਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਫੈਕਟਰੀ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਕਦੋਂ ਤੋਂ ਚੱਲ ਰਹੀ ਹੈ ਔਰ ਕਿੰਨੇ ਲੋਕ, ਕਿੰਨੇ ਮੁਲਾਜ਼ਮ ਉਹਦੇ ਵਿੱਚ ਕੰਮ ਕਰ ਰਹੇ ਹੈ। ਕੀ ਸਰਕਾਰ ਕੀ ਕਰ ਰਹੀ ਹੈ? ਡੈਫੀਨਿਟਲੀ ਜਿਹੜੇ ਜਿਹੜਾ ਮਾਲਕ ਹੈ, ਜੇ ਵਾਕਈ ਗੈਰ ਕਾਨੂੰਨੀ ਹੈ, ਉਹ ਵੀ ਰਿਸਪੌਂਸਿਬਲ ਹੈ, ਪਰ ਸਰਕਾਰ ਫਿਰ ਸਰਕਾਰ ਨੂੰ ਬਣਾਉਂਦੇ ਕਿਉਂ ਹੈ? ਜੇ ਇਹ ਸਾਰੀਆਂ ਜ਼ਿੰਮੇਵਾਰੀਆਂ ਜਨਤਾ ਨੇ ਆਪ ਹੀ ਲੈਣੀਆਂ ਹੈ, ਜੇ ਜਿਹੜੇ ਇੰਨੇ ਵੱਡੇ ਹਾਦਸੇ ਹੋ ਜਾਣ ਤੋਂ ਬਾਅਦ ਜੇ ਸਰਕਾਰ ਕੋਈ ਉੱਤਾ ਨਹੀਂ ਕਰ ਸਕਦੀ, ਤਾਂ ਅਸੀਂ ਸਰਕਾਰ ਬਣਾਉਣੇ ਕਿਉਂ ਹੈ? ਮੈਨੂੰ ਇਹ ਸਮਝ ਨਹੀਂ ਆਉਂਦੀ।
ਚਾਈਲਡ ਲੇਬਰ ਵੀ ਲੇਬਰ ਵੀ ਕਰਵਾਈ ਜਾ ਰਹੀ ਹੈ ਬੱਚਿਆਂ ਤੋਂ, ਚਾਈਲਡ ਲੇਬਰ ਵੀ।
ਪ੍ਰਵਾਸੀਆਂ ਨੇ ਦੱਸਿਆ ਹੈਗਾ।
ਬਿਲਕੁਲ, ਕਈ ਤਾਂ ਅਠਾਰਾਂ ਸਾਲ ਤੋਂ ਛੋਟੇ ਨੇ। ਚਾਈਲਡ ਲੇਬਰ ਦਾ ਵੀ ਇੱਕ ਬਹੁਤ ਵੱਡਾ ਕੇਸ ਹੈ। I don't know ਸਰਕਾਰ ਕੀ ਕਰ ਰਹੀ ਹੈ, ਪਤਾ ਨਹੀਂ, ਪਰ ਓਨੈਸਟਲੀ ਐਜ਼ ਅ ਮਦਰ ਅੱਜ ਇਹ ਵੇਖ ਕੇ ਦਿਲ ਬਿਲਕੁਲ ਦਹਿਲ ਗਿਆ ਕਿ ਕਿਸੇ ਮਾਂ ਦੇ ਇਹ ਵੀ ਬੱਚੇ ਹੈ ਜਿਹੜੇ ਅੱਜ ਆਪਦੇ ਘਰਾਂ ਨੂੰ ਛੱਡ ਕੇ, ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਆਪਦੇ ਰੋਜ਼ੀ ਰੋਟੀ ਵਾਸਤੇ ਆਏ ਤੇ ਕਿਵੇਂ ਰੁਲੀ ਜਾ ਰਹੇ ਆ ਬੱਚੇ।
ਮੈਡਮ, ਹਾਦਸਾ ਹੁੰਦਾ, ਚਲੋ ਠੀਕ ਹੈ, ਜਿਵੇਂ ਲਿਖੀ ਸੀ ਨਾ, ਪਰੰਤੂ ਜਦੋਂ ਮਾਲਕ ਹੈਗਾ ਉਹ ਉੱਥੇ ਮੌਕੇ ਤੇ ਹੀ ਫਰਾਰ ਹੋ ਜਾਂਦਾ ਹੈ, ਅਹ ਦੱਸਿਆ ਜਾ ਰਿਹਾ ਹੈ।
ਉੱਥੇ ਤਾਂ ਕੱਢਣਾ ਚਾਹੀਦਾ ਸੀ ਉਹਨੂੰ।
ਨਹੀਂ, ਲਿਖੀ ਨਹੀਂ ਸੀ। ਨਹੀਂ ਨਹੀਂ, ਤੁਸੀਂ ਇਹਨੂੰ ਲਿਖੀ ਨਹੀਂ ਕਹਿ ਸਕਦੇ। ਇੱਕ ਫੈਕਟਰੀ ਗੈਰ ਕਾਨੂੰਨੀ ਢੰਗ ਦੇ ਨਾਲ ਪਤਾ ਨਹੀਂ ਕਦੋਂ ਤੋਂ ਚੱਲ ਰਹੀ ਹੈ, ਠੀਕ ਹੈ ਨਾ?
ਹਾਦਸੇ ਦੀ ਗੱਲ
ਹਮ।
ਇਹ ਇਹ ਹੋਣਾ ਹੀ ਸੀ, ਕਿਉਂਕਿ ਜਦੋਂ ਇੱਕ ਚੀਜ਼ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ, ਫਿਰ ਸ਼ਾਰਟ ਸਰਕਟ ਹੋ ਗਿਆ, ਬਹੁਤ ਵੱਡਾ ਬਲਾਸਟ ਹੋਇਆ, ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਜੇ ਵਾਕਈ ਨੋਰਮਸ ਨੂੰ ਫੋਲੋ ਕਰਦੇ ਹੋਏ ਫੈਕਟਰੀ ਲੱਗੀ ਹੁੰਦੀ ਤੇ ਹੋਣਾ ਹੀ ਨਹੀਂ ਸੀ।
ਮੈਡਮ, ਅ, ਗੋਨਿਆਣਾ ਮੰਡੀ ਅੱਜ ਬੰਦ ਆ ਪੂਰੀ, ਕਿਉਂਕਿ ਉਹ ਇੱਕ ਸੀਆਈ ਸਟਾਫ ਦੇ ਵੱਲੋਂ ਇੱਕ ਲੜਕੀ ਦੀ ਮੌਤ ਹੋ ਗਈ ਹੈ। ਹਿਰਾਸਤ ਦੇ ਵਿੱਚ ਰੱਖਿਆ ਸੀ, ਉਹਨੂੰ ਕਰੰਟ ਲਾਇਆ ਗਿਆ ਤੇ ਪੂਰੀ ਮੰਡੀ ਅੱਜ ਬੰਦ ਹੈ ਜੀ।
ਪਰਿਵਾਰ ਵੱਲੋਂ ਦੋਸ਼ ਲਾਏ ਜਾ
ਪਰਿਵਾਰ ਵੱਲੋਂ ਦੋਸ਼ ਲਾਏ ਗਏ ਤੇ ਉਹ ਫਰਾਰ ਆ। ਪਰਚੇ ਵੀ ਪਰ ਦਰਜ ਹੋਏ ਆ ਸੀਆਈ ਸਟਾਫ ਦੇ ਮੁਲਾਜ਼ਮਾਂ ਤੇ, ਪਰ ਇੱਕ ਵੀ ਬੰਦਾ ਹਜੇ ਤੱਕ ਅਰੈਸਟ ਨਹੀਂ ਕੀਤਾ ਪੁਲਿਸ ਨੇ ਜੀ।
ਦੇਖੋ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ Law and order Aam Aadmi party ਦੀ ਸਰਕਾਰ ਦੇ ਅੰਦਰ ਕੋਲੈਪਸ ਹੋ ਚੁੱਕਿਆ ਹੈ ਔਰ ਇਹ ਅਸੀਂ ਰੋਜ਼ ਦੇਖਣ ਨੂੰ ਸਾਨੂੰ ਰੋਜ਼ ਦੇਖਣ ਨੂੰ ਮਿਲਦਾ ਹੈ।
ਲਾਅ ਐਂਡ ਆਰਡਰ ਬਿਲਕੁਲ।
ਪੂਰਾ ਪੰਜਾਬ ਇਹ ਦਰਦਨਾਕ ਘਟਨਾਵਾਂ ਵਾਪਰਦੀਆਂ ਵੇਖ ਰਿਹਾ ਹੈ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਸਰਕਾਰ ਤੋਂ ਬੜੀਆਂ ਉਮੀਦਾਂ ਸੀ, ਬੜੀਆਂ ਜ਼ਿੰਮੇਵਾਰੀਆਂ ਸੀ, ਸਾਨੂੰ ਲੱਗਦਾ ਸੀ ਸਰਕਾਰ ਕਰੂਗੀ, ਪਰ ਜੋ ਵੇਖਣ ਨੂੰ ਮਿਲ ਰਿਹਾ ਹੈ ਇਹ ਕਦੀ ਪਹਿਲਾਂ ਨਹੀਂ ਸੀ ਵੇਖਿਆ।
ਇੱਕ ਮੈਮ, ਸੀਆਈ ਦੀ ਗੱਲ ਕੀਤੀ ਜਾਵੇ, ਚਾਹੇ ਪਟਿਆਲੇ ਦੀ ਘਟਨਾ ਹੋਵੇ, ਚਾਹੇ ਫਗਵਾੜੇ ਦੀ ਵੀ ਹੋਵੇ, ਫਗਵਾੜੇ ਵੀ ਸੀਆਈ ਦੇ ਮੁਲਾਜ਼ਮਾਂ ਤੇ ਪਰਚਾ ਦਰਜ ਹੋਇਆ, ਬਠਿੰਡੇ ਵੀ। ਲੱਗਦਾ ਵੀ ਪੁਲਿਸ ਸਟੇਟ ਵੱਲ ਨੂੰ ਵਧਾਇਆ ਜਾ ਰਿਹਾ ਸਰਕਾਰ ਵੱਲੋਂ, ਵੀ ਪੁਲਿਸ ਸਟੇਟ ਪੁਲਿਸ ਨੂੰ ਜ਼ਿਆਦਾ ਪਾਵਰਾਂ ਦਿੱਤੀਆਂ ਜਾ ਰਹੀਆਂ। ਸੀਆਈ 'ਚ ਕਾਫੀ ਘਟਨਾਵਾਂ ਵਾਪਰੀਆਂ ਕਈ ਜ਼ਿਲ੍ਹਿਆਂ 'ਚ।
ਦੇਖੋ ਜੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ, ਤੇ ਜਿੱਥੇ ਵੀ ਦਿੱਕਤ ਆਉਂਦੀ ਹੈ, ਜਿੱਥੇ ਵੀ ਪਰੇਸ਼ਾਨੀ ਆਉਂਦੀ ਹੈ, ਵੈਸੇ ਤਾਂ ਕੋਈ ਐਸਾ ਡਿਪਾਰਟਮੈਂਟ ਨਹੀਂ ਜਿਹੜਾ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੋਵੇ ਤੇ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੋਵੇ। ਹਰੇਕ ਡਿਪਾਰਟਮੈਂਟ ਦੇ ਵਿੱਚ ਦਿੱਕਤ ਆ ਰਹੀ ਹੈ।
मैम, मेरा भाई ना मतलब एक महीना भी आया था कंपनी में, ये पटाखे की फैक्ट्री में।
बात क्या हुई? कौन सी कंपनी? कहाँ से आए थे?
वो अमलोह शहर से आया था, जिला फतेहगढ़ साहब।
हम लोग कहाँ पड़ता है? और क्या हुआ क्या है?
वहाँ पर रात में मेरे मतलब इससे मेरे भाई है ये छोटा, इससे इसे साढ़े दस बजे बात हुई है लाइव में, मतलब इंस्टाग्राम पे, जब तो ठीक था, और उसके बाद सवेरे हमें पता लगा है ग्यारह बजे कि ये हादसा हो गया है।
किस चीज़ की फैक्ट्री थी ये?
ये पटाखे की फैक्ट्री थी।
कितने टाइम से काम कर रहा था आपका भाई?
वो अभी एक मंथ ही हुआ था बस, मतलब मंथ भी हुआ ही नहीं होगा उसका, मतलब अठारह से मतलब कम ही है।
कितनी कितनी उम्र थी उस लड़की की? अठारह से कम।
सारा तो
कितने और लोग थे जो अठारह से कम थे वो?
वो और नहीं पता, बाकियों का नहीं पता है।
आपके गांव के और भी लोग हैं?
दस बारह दस बारह जने हैं।
कोई मिला आपको मालिक को कोई फैक्ट्री का कोई?
मालिक का नहीं, एक लड़का यहाँ पर, दो लड़के यहाँ पर है हमारे जान पहचान के, जो मतलब इसी के गांव के हैं, औरों का पता नहीं बाकी।
हाँ, अच्छा, क्या अ, परिवार में कौन कौन है जिनकी डेथ हुई है?
डेथ तो वही मेरे भाई की पता चल रहा है अभी।
नहीं, परिवार में माता पिता है, बहन भाई है?
तो हाँ, माता पिता है और एक भाई है और एक
कहाँ, यहाँ पंजाब में ही रहते हैं, कहाँ वो?
नहीं, वहाँ पर अलीगढ़ यूपी में रहते हैं।
अच्छा, अब क्या मांग क्या करते हो आप?
मांग तो सरकार से यही है भाई, जो मतलब उसका भाई जो नुकसान वगैरह भाई मालिक से भाई उसी कंपनी वाले पे एक्शन लिया जाए पहले। जो।